ਤੁਸੀਂ ਅੱਜ ਆਏ ਹੋ ਸਾਡੇ ਘਰ, ਮੈਨੂੰ ਬੜੀ ਖੁਸ਼ੀ ਹੋਈ। ਤੁਹਾਡੇ ਵਰਗੇ ਲਿਖਾਰੀ ਔਰ ਇੰਟੈਲੈਕਚੁਅਲ ਲੈਵਲ 'ਤੇ ਜਿਹੜੇ ਲਿਖਦੇ, ਸਮਾਜ ਨੂੰ ਜਿਹੜੇ ਸੇਧ ਦਿੰਦੇ ਅਤੇ ਸਮਾਜ ਵਾਸਤੇ ਅੱਛੀਆਂ ਗੱਲਾਂ ਕਰਦੇ, ਤਾਂ ਉੱਦਾਂ ਦੇ ਬਹੁਤ ਘੱਟ ਲੋਕ ਹੁਣ ਇਸ ਤਰ੍ਹਾਂ ਦੇ ਇਸ ਫੀਲਡ 'ਚ ਰਹਿ ਗਏ। ਪਰ ਤੁਸੀਂ ਇੱਥੇ ਆ ਕੇ ਸਾਡਾ ਬੜਾ ਮਾਣ ਵਧਾਇਆ, ਤੁਹਾਡਾ ਬੜਾ ਧੰਨਵਾਦ। ਥੋੜ੍ਹਾ ਜਿਹਾ ਕੁਝ ਸੁਣਾ ਵੀ ਦਿਓ।
ਬਹੁਤ ਧੰਨਵਾਦ। ਜਿਵੇਂ ਆਂਹਦੇ ਹੁੰਦੇ ਆ, ਦਗਾ ਮਾਰ ਜਾਂਦਾ ਵੱਡੇ ਵੱਡੇ ਸੂਰਮਿਆਂ ਨੂੰ ਤੇ ਜੜ੍ਹਾਂ 'ਚ ਬਹਿ ਗਦਾਰ ਜਾਂਦੇ ਆ। ਪ੍ਰਹਲਾਦ ਬਰਾੜਾ ਅਣਖੀ ਬੰਦਾ ਹੀ ਵੰਗਾਰ ਕੇ ਵਾਰ ਕਰਦਾ, ਦਗੇਬਾਜ਼ ਤਾਂ ਸਾਲੇ ਜੱਫੀ ਪਾ ਕੇ ਚਾਕੂ ਮਾਰ ਦਿੰਦੇ ਆ।
ਥੋੜ੍ਹੇ ਜਿਹੇ ਬਾਈ ਜਰਕ ਜਿਹੇ ਨਹੀਂ ਕਰਨੇ, ਸਵਾਰ ਕੇ ਖੁੱਲ੍ਹ ਕੇ ਲਿਖਣੀ ਆਪਣੀ ਅਸਲੀ ਸਪੀਡ ਵਿੱਚ ਆ ਜਰਾ।
ਹਾਂਜੀ,
ਕਿਉਂ ਮੈਂ ਤੇ ਜਰਕ ਨਾ, ਆਪਾਂ ਭਰਾ ਆ, ਆਪਾਂ ਕਿਹੜੇ।
ਨਹੀਂ ਬਿਲਕੁਲ ਜੀ, ਬਿਲਕੁਲ।
ਹਾਂ।
ਬਹੁਤ ਧੰਨਵਾਦ ਤੁਹਾਡਾ, ਤੁਸੀਂ ਪੰਜਾਬ ਦੇ ਹੱਕਾਂ ਦੀ ਆਵਾਜ਼ ਬੜੀ ਬੁਲੰਦ ਕਰਦੇ ਹੋ ਜੀ ਪਾਰਲੀਮੈਂਟ 'ਚ। ਜਿਵੇਂ ਉਦੋਂ ਮੋਦੀ ਸਾਹਿਬ ਵਾਲਾ ਕੰਮ ਹੋਇਆ ਸੀ, ਕੋਈ ਹੋਰ ਮੁੱਖ ਮੰਤਰੀ ਹੁੰਦਾ ਤਾਂ ਪੰਜਾਹ ਸੱਠ ਕਿਸਾਨਾਂ ਦੇ ਪਰਚੇ ਹੋ ਜਾਣੇ ਸੀ, ਪਰ ਤੁਹਾਡਾ ਇਸ ਕਰਕੇ ਵੀ ਧੰਨਵਾਦ।
ਆ ਹੁਣ ਵਾਲੇ ਨੇ ਕਰੇ ਦਿੱਤੇ ਬਾਅਦ ਚ।
ਜੀ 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 ਬਿਲਕੁਲ। ਮਰਦ ਬੰਦੇ ਨੂੰ ਚਾਰ ਬੰਦਿਆਂ 'ਚ ਖੜ੍ਹੇ ਨੂੰ ਮਿਹਣਾ ਵੱਜ ਜੇ ਜਾਂ ਉਹਦੀ ਬੇਇੱਜ਼ਤੀ ਹੋ ਜੇ ਤਾਂ ਉਹਦਾ ਮਰਨ ਹੋ ਜਾਂਦਾ, ਉਹਨੂੰ ਧਰਤੀ ਵੇਲ ਨਹੀਂ ਦਿੰਦੀ। ਤੇ ਬੇਸ਼ਰਮ ਜਾਂ ਟੁੱਕੜ ਬੋਚ ਬੰਦੇ ਦੀ ਬੇਇੱਜ਼ਤੀ ਹੋ ਜੇ ਤਾਂ ਉਹ ਦੰਦ ਕੱਢ ਲੈਂਦਾ। ਕਿਰਦਾਰਾਂ ਕਿਰਦਾਰਾਂ ਦਾ ਫਰਕ ਹੈ। ਅਣਖੀ ਬੰਦੇ ਨੇ ਕਿਸੇ ਦੇ ਪੈਸੇ ਦੇਣੇ ਹੋਣ ਤਾਂ ਉਹਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਸੋਚਦਾ ਕਿ ਯਾਰ ਫਲਾਨੇ ਦੇ ਪੈਸੇ ਦੇਣੇ ਆ, ਕਿਤੇ ਲੈਣ ਘਰੇ ਨਾ ਆ ਜੇ। ਤੇ ਬੇਸ਼ਰਮ ਬੰਦੇ ਝੂਠੀਆਂ ਸਹੁੰਆਂ ਪਾ ਕੇ ਪੈਸੇ ਲੈ ਵੀ ਜਾਂਦੇ ਆ, ਮੁੱਕਰ ਵੀ ਜਾਂਦੇ ਆ, ਤੇ ਲੈਣੇ ਦੇਣੇ ਵਾਲੇ ਉਹਨਾਂ ਦੇ ਬਾਰ 'ਚ ਵਾਜਾਂ ਵੀ ਮਾਰੀ ਜਾਂਦੇ ਆ, ਪਰ ਉਹਨਾਂ ਨੂੰ ਫਰਕ ਨਹੀਂ ਪੈਂਦਾ। ਜਿਨ੍ਹਾਂ ਲੋਕਾਂ ਨੇ ਯਾਰਾਂ ਪਿੱਛੇ ਸਟੈਂਡ ਲਿਆ, ਨੀਤਾਂ ਸਾਫ਼ ਰੱਖੀਆਂ, ਸੱਚੇ ਦਿਲੋਂ ਯਾਰੀਆਂ ਨਿਭਾਈਆਂ, ਕੋਈ ਲਾਲਚ ਨਹੀਂ ਰੱਖਿਆ, ਉਹ ਲੋਕ ਜਾਂ ਤਾਂ ਅੱਜ ਜੇਲ੍ਹਾਂ 'ਚ ਬੈਠੇ ਆ, ਜਾਂ ਦੁਸ਼ਮਣੀਆਂ ਦਾ ਸੇਕ ਝੱਲੀ ਜਾਂਦੇ ਆ, ਤੇ ਜਾਂ ਸਵਰਗ ਸਿਧਾਰ ਗਏ। ਤੇ ਜਿਹੜੇ ਚੰਟ ਬੰਦਿਆਂ ਨੇ ਯਾਰਾਂ ਦਾ ਮਖੌਟਾ ਪਾ ਕੇ, ਯਾਰਾਂ ਨੂੰ ਵਰਤ ਕੇ, ਆਪਦੀਆਂ ਰੰਜਿਸ਼ਾਂ ਕੱਢ ਕੇ ਆਪਦੇ ਸਿਸਟਮ ਸੈੱਟ ਕੀਤੇ ਆ, ਉਹ ਬੇਸ਼ੱਕ ਅੱਜ ਦੁਨੀਆਂਦਾਰੀ 'ਚ ਮੌਜਾਂ ਕਰੀ ਜਾਂਦੇ ਆ, ਪਰ ਸਮਾਂ ਇਨਸਾਫ ਜ਼ਰੂਰ ਕਰਦਾ। ਡੋਗਰ ਨੇ ਗੱਦਾਰੀ ਕੀਤੀ ਸੀ ਜਿਉਣੇ ਮੌੜ ਨਾਲ ਤੇ ਕਿਸ਼ਨੇ ਮੌੜ ਨਾਲ ਪੈਸਿਆਂ ਪਿੱਛੇ। ਪੈਸਾ ਕਮਾਇਆ ਸੀ ਤੇ ਯਾਰੀ ਨੂੰ ਦਾਗ ਲਾਇਆ ਸੀ। ਅੱਜ ਡੋਗਰ ਦੀ ਕੁਲ ਦਾ ਨਾਸ਼ ਹੋ ਗਿਆ। ਬੇਸ਼ੱਕ ਆਪਦੇ ਯਾਰਾਂ ਦਾ ਘਰ ਵੀ ਬਰਬਾਦ ਕਰਤਾ, ਪਰ ਰਿਹਾ ਉਹਦਾ ਆਪਦਾ ਵੀ ਕੋਈ ਨਹੀਂ। ਅੱਜ ਵੀ ਦਹਾਕਿਆਂ ਬਾਅਦ ਲੋਕ ਜਿਉਣੇ ਮੌੜ ਨੂੰ ਪੀਰਾਂ ਵਾਂਗੂ ਪੂਜਦੇ ਆ ਤੇ ਡੋਗਰ ਦੀ ਕਬਰ ਤੇ ਕੁੱਤੇ ਮੂਤਦੇ ਆ। ਬੰਦਾ ਧੋਖਾ ਕਰਕੇ, ਗੱਦਾਰੀ ਕਰਕੇ ਬੰਦੇ ਤੋਂ ਬਚ ਸਕਦਾ, ਪਰ ਸਮੇਂ ਤੋਂ ਨਹੀਂ ਬਚ ਸਕਦਾ, ਕੁਦਰਤ ਤੋਂ ਨਹੀਂ ਬਚ ਸਕਦਾ। ਸਮਾਂ ਇਨਸਾਫ ਕਰਦਾ। ਜਿਹਨੇ ਸਬਰ ਰੱਖਣ ਵਾਲਿਆਂ ਨਾਲ ਧੋਖਾ ਕੀਤਾ ਹੋਵੇ, ਧੱਕਾ ਕੀਤਾ ਹੋਵੇ, ਉਹ ਭੁਗਤਣਾ ਪੈਂਦਾ। ਪਹਿਲਾਂ ਤਾਂ ਜਿਹਦੇ ਨਾਲ ਧੱਕਾ ਹੁੰਦਾ ਸੀ, ਦੁਖੀ ਹੋ ਕੇ ਅਗਲਾ ਬਦ ਅਸੀਸ ਦਿੰਦਾ ਸੀ ਕਿ ਮਾੜਾ ਕਰਨ ਵਾਲਿਆ ਤੇਰੀ ਔਲਾਦ ਅੱਗੇ ਆਉਣ, ਪਰ ਹੁਣ ਔਲਾਦ ਤੋਂ ਪਹਿਲਾਂ ਮਾੜਾ ਕਰਨ ਵਾਲੇ ਦੇ ਅੱਗੇ ਹੀ ਆ ਜਾਂਦਾ। ਕਿਸੇ ਨੂੰ ਦੁੱਖ ਦੇਣ ਵਾਲਾ, ਕਿਸੇ ਨੂੰ ਦੁਖੀ ਕਰਨ ਵਾਲਾ ਆਪ ਸੁੱਖ ਨਹੀਂ ਪਾਉਂਦਾ। ਜ਼ਿੰਦਗੀ ਦੇ ਕਿਸੇ ਨਾ ਕਿਸੇ ਪੜਾਅ ਤੇ ਜਾ ਕੇ ਚੀਕਾਂ ਮਾਰ ਕੇ ਰੋਂਦਾ ਤੇ ਉਹਨੂੰ ਫਿਰ ਪਛਤਾਵਾ ਵੀ ਹੁੰਦਾ ਕਿ ਮੈਂ ਆ ਫਲਾਨੇ ਨਾਲ ਫਲਾਨੇ ਵੇਲੇ ਫਲਾਨਾ ਧੱਕਾ ਕੀਤਾ ਸੀ। ਕਈ ਬੰਦੇ ਤਾਂ ਹੁੰਦੇ ਆ ਬੇਸ਼ਰਮ, ਮਰਨੋਂ ਮਰ ਜਾਂਦੇ ਆ, ਜਿਵੇਂ ਆਖਦੇ ਹੁੰਦੇ ਨਾ ਰੱਸੀ ਸੜ ਜਾਂਦੀ ਹੈ ਪਰ ਵੱਟ ਨਹੀਂ ਜਾਂਦਾ। ਮਰਨੋਂ ਮਰ ਜਾਂਦੇ ਆ ਪਰ ਆਪਦੀ ਗਲਤੀ ਦਾ ਅਹਿਸਾਸ ਨਹੀਂ ਉਹਨਾਂ ਨੂੰ ਹੁੰਦਾ। ਪਰ ਜਿਹੜੇ ਬੰਦਿਆਂ ਨੂੰ ਕੁਦਰਤ ਮਾੜੀ ਮੋਟੀ ਸੋਝੀ ਦੇ ਕੇ ਭੇਜਦੀ ਹੈ, ਉਹ ਜ਼ਿੰਦਗੀ ਦੇ ਕਿਸੇ ਨਾ ਕਿਸੇ ਪੜਾਅ ਤੇ ਜਾ ਕੇ ਇਸ ਗੱਲ ਦਾ ਪਛਤਾਵਾ ਕਰਦੇ ਆ ਕਿ ਯਾਰ ਫਲਾਨੇ ਬੰਦੇ ਨਾਲ ਧੋਖਾ ਕੀਤਾ ਸੀ, ਮਾੜਾ ਕਰ ਲਿਆ। ਇੱਕ ਘਰ ਤਾਂ ਚਗਲਾ ਚੜੇਲ ਵੀ ਛੱਡ ਦਿੰਦੀ ਐ, ਜੇ ਲੁੱਟਣਾ ਹੋਵੇ ਤਾਂ ਦੁਨੀਆ ਹੋਰ ਬਥੇਰੀ ਪਈ ਐ, ਯਾਰ ਦਾ ਘਰ ਹੀ ਨਹੀਂ ਤਕਾਈਦਾ ਹੁੰਦਾ। ਇਸੇ ਕਰਕੇ ਸਿਆਣੇ ਸੱਚ ਕਹਿੰਦੇ ਆ ਕਿ ਯਾਰ ਇੱਕ ਪਵਿੱਤਰ ਸ਼ਬਦ ਹੈ, ਇਹ ਖੱਚ ਬੰਦਿਆਂ ਦੇ ਨਾਂ ਨਾਲ ਨਹੀਂ ਲਾਈਦਾ ਹੁੰਦਾ। ਭੇਡਾਂ ਦੀ ਭੀੜ ਚੋਂ ਸ਼ੇਰ ਬਣ ਕੇ ਨਿਕਲਣਾ ਹੋਵੇ ਤਾਂ ਘਾਟੇ ਵੀ ਝੱਲਣੇ ਪੈਂਦੇ ਆ, ਦੁਸ਼ਮਣੀਆਂ ਵੀ ਮੁੱਲ ਲੈਣੀਆਂ ਪੈਂਦੀਆਂ। ਨਾਮ ਕਮਾਉਣਾ ਕੋਈ ਫਾਇਦੇ ਵਾਲਾ ਧੰਦਾ ਥੋੜ੍ਹੀ ਹੈ। ਜਿੱਥੇ ਸ਼ਰੀਕ ਹੱਕ ਦੱਬੀ ਬੈਠੇ ਹੋਣ, ਉੱਥੇ ਜ਼ਰੂਰੀ ਨਹੀਂ ਕਿ ਪੁੱਤ ਪਿਓ ਜਿੰਨਾ ਸ਼ਰੀਫ ਹੀ ਹੋਵੇ। ਵੈਸੇ ਵੀ ਜਿਹੜਾ ਕਦੇ ਕਿਸੇ ਦੀ ਅੱਖ 'ਚ ਨਹੀਂ ਰੜਕਿਆ, ਉਹ ਬੰਦਾ ਥੋੜ੍ਹੀ ਹੈ। ਜਿਹੜੀਆਂ ਕਤੀੜਾਂ ਨੂੰ ਅਸੀਂ ਲਵਾਰਸ ਸਮਝ ਕੇ ਕੌਲੇ ਨਾਲ ਕੂੰਡਾ ਰੱਖ ਕੇ ਦੁੱਧ ਪਿਆਉਂਦੇ ਰਹੇ, ਉਹ ਅੱਜ ਸਾਡੇ ਦੁਸ਼ਮਣਾਂ ਦੀਆਂ ਜੁੱਤੀਆਂ ਚੱਟਦੀਆਂ ਤੇ ਸਾਡੇ ਕੌਲੇ ਤੇ ਮੂਤ ਕੇ ਬਦਮਾਸ਼ ਬਣਦੀਆਂ। ਹਥਿਆਰ ਤੇ ਕਲਮ ਇਹ ਬਹੁਤ ਸਿਆਣੇ ਤੇ ਸੂਝਵਾਨ ਬੰਦਿਆਂ ਵਾਸਤੇ ਬਣੇ ਆ। ਜਦੋਂ ਇਹ ਦੋਵੇਂ ਚੀਜ਼ਾਂ ਚੜੀਤੇ ਤੇ ਫੁਕਰੇ ਬੰਦਿਆਂ ਦੇ ਹੱਥਾਂ 'ਚ ਚਲੀਆਂ ਜਾਂਦੀਆਂ ਤਾਂ ਨੁਕਸਾਨ ਹੁੰਦਾ। ਹਥਿਆਰ ਦੀ ਦੁਰਵਰਤੋਂ ਜੀਵ ਘਾਤ ਕਰਦੀ ਹੈ ਤੇ ਕਲਮ ਦੀ ਦੁਰਵਰਤੋਂ ਵਿਚਾਰ ਘਾਤ ਕਰਦੀ ਹੈ। ਜੇਕਰ ਕਲਮ ਦੀ ਦੁਰਵਰਤੋਂ ਹੋਵੇ ਤਾਂ ਹਥਿਆਰ ਦੀ ਦੁਰਵਰਤੋਂ ਤੋਂ ਹਜ਼ਾਰ ਗੁਣਾ ਜ਼ਿਆਦਾ ਖਤਰਨਾਕ ਹੈ। ਪਰ ਬੜੇ ਅਫਸੋਸ ਦੀ ਗੱਲ ਆ ਕਿ ਅੱਜ ਕੱਲ੍ਹ ਦੀਆਂ ਜ਼ਿਆਦਾਤਰ ਕਲਮਾਂ ਬੇਕਾਰ, ਬੇਸ਼ਰਮ ਤੇ ਗੈਰ ਜ਼ਿੰਮੇਵਾਰ ਬੰਦਿਆਂ ਦੇ ਹੱਥਾਂ 'ਚ ਚਲੀਆਂ ਗਈਆਂ। ਉਹ ਆਪਦੇ ਮਨ ਮਰਜ਼ੀ ਦੇ ਅੱਖਰ ਲਿਖ ਕੇ ਸਮਾਜ 'ਚ ਲੱਚਰਤਾ ਫੈਲਾ ਰਹੇ ਹੈ।